ਜਮਹੂਰੀ ਕਿਸਾਨ ਸਭਾ ਦੀ ਅਗਵਾਈ ਹੇਠ ਇਲਾਕੇ ਦੇ ਕਿਸਾਨਾਂ ਦਾ ਇੱਕ ਵਫਦ ਬਿਜਲੀ ਨਾਲ ਸੰਬੰਧਿਤ ਸਮੱਸਿਆਵਾਂ ਲਈ ਪਾਵਰਕਾਮ ਦੀ ਰੁੜਕਾ ਕਲਾਂ ਸਬ ਡਿਵੀਜ਼ਨ ਦੇ ਅਧਿਕਾਰੀਆਂ ਨੂੰ ਮਿਲਿਆ। ਇਸ ਵਫਦ ਦੀ ਅਗਵਾਈ ਜਮਹੂਰੀ ਕਿਸਾਨ ਸਭਾ ਦੇ ਸੂਬਾ ਜਨਰਲ ਸਕੱਤਰ ਕੁਲਵੰਤ ਸਿੰਘ ਸੰਧੂ ਅਤੇ ਸੂਬਾ ਕਮੇਟੀ ਮੈਂਬਰ ਜਸਵਿੰਦਰ ਸਿੰਘ ਢੇਸੀ ਨੇ ਕੀਤੀ। ਆਗੂਆਂ ਤੇ ਇਲਾਕੇ ਦੇ ਕਿਸਾਨਾਂ ਨੇ ਦੱਸਿਆ ਕਿ ਢਿੱਲੀਆਂ ਤਾਰਾਂ, ਚੋਰੀ ਹੋਏ ਟਰਾਂਸਫਾਰਮਰ ਅਤੇ ਖੰਭਿਆਂ ਨਾਲ ਸੰਬੰਧਿਤ ਹੋਰ ਮੁਸ਼ਕਲਾਂ ਕਾਰਨ ਇਲਾਕੇ ਦੇ ਲੋਕ ਕਾਫੀ ਪਰੇਸ਼ਾਨ ਸਨ। ਪਰੇਸ਼ਾਨੀ ਇਸ ਗੱਲ ਦੀ ਵੀ ਹੈ ਕਿ ਇਹਨਾਂ ਦਿਨਾਂ ਵਿੱਚ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ। ਅਜਿਹੀਆਂ ਮੁਸ਼ਕਲਾਂ ਪਾਵਰਕਾਮ ਦੇ ਐਸਡੀਓ ਦੇ ਧਿਆਨ ਵਿੱਚ ਲਿਆਉਣ ਮੌਕੇ ਇਕੱਲੀ ਮੰਗ ਤੇ ਵੀ ਚਰਚਾ ਕੀਤੀ ਗਈ। ਇਸ ਮੌਕੇ ਤੇ ਐਸਡੀਓ ਨੇ ਵਫਦ ਨੂੰ ਯਕੀਨ ਦਿਵਾਇਆ ਕਿ ਕੁਝ ਮੰਗਾਂ ਤਾਂ ਅੱਜ ਹੀ ਹੱਲ ਹੋ ਜਾਣਗੀਆਂ, ਜਦਕਿ ਬਾਕੀ ਮੰਗਾਂ ਦੋ ਤਿੰਨ ਦਿਨਾਂ 'ਚ ਹੱਲ ਹੋ ਜਾਣਗੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ।
ਹਾਂਜੀ।
ਅੱਜ ਅਸੀਂ ਜਮਹੂਰੀ ਕਿਸਾਨ ਸਭਾ ਪੰਜਾਬ ਦੀ ਰਹਿਨੁਮਾਈ ਦੇ ਥੱਲੇ ਇਲਾਕੇ ਦੇ ਪਿੰਡਾਂ ਦੇ ਜਿਹੜੇ ਮੋਹਤਬਰ ਸੱਜਣ ਆ, ਉਹਨਾਂ ਨੂੰ ਬੁਲਾ ਕੇ ਜਿਹੜੀਆਂ ਬਿਜਲੀ ਦੀਆਂ ਸਾਡੀਆਂ ਸਮੱਸਿਆਵਾਂ ਸੀਗੀਆਂ, ਉਹ ਐਸਡੀਓ ਸਾਹਿਬ ਦੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ। ਕਹਿਣ ਤੋਂ ਭਾਵ ਬਈ ਸਭ ਤੋਂ ਜਿਹੜੀ ਮੇਨ ਸਾਡੀ ਅੱਜ ਦੀ ਮੰਗ ਸੀ ਵੀ ਜਿਹੜੀ ਭਰਤੀ ਆ, ਉਹ ਮੰਨ ਲਓ ਜਿੰਨੀ ਜਲਦੀ ਕੀਤੀ ਜਾਵੇ, ਉਹਦੇ ਭਰਤੀ ਹੋਣ ਦੇ ਨਾਲੇ ਜਿਹੜੀ ਆ ਤੇ ਜਿਹੜਾ ਠੇਕੇਦਾਰੀ ਸਿਸਟਮ ਆ, ਉਹਨੂੰ ਖਤਮ ਕੀਤਾ ਜਾਵੇ।
ਇੱਥੇ ਜੇਈ ਇੱਕ ਰਹਿ ਗਿਆ।
ਇਹ ਸਬ ਡਿਵੀਜ਼ਨ ਦੇ ਵਿੱਚ ਮੰਨ ਲਓ ਜਿੱਥੇ ਲੱਖਾਂ ਮੰਨ ਲਓ ਬਈ ਕਨੈਕਸ਼ਨ ਆ, ਤੇ ਉੱਥੇ ਜੇਈ ਜਿਹੜਾ ਆ ਉਹ ਇੱਕ ਆ, ਤੇ ਉਹਦੇ ਨਾਲ ਜਿਹੜੇ ਪ੍ਰਾਈਵੇਟ ਹੋਰ ਸਾਡੇ ਮਿੱਤਰ ਆ, ਉਹ ਵੀ ਮੰਨ ਲਓ ਬਹੁਤ ਘੱਟ ਆ। ਇਸ ਕਰਕੇ ਅੱਜ ਗਰਮੀ ਦਾ ਸੀਜ਼ਨ ਹੋਣ ਕਰਕੇ ਸਾਰੇ ਪਿੰਡਾਂ ਦੇ ਅੰਦਰ ਜਿਹੜਾ ਉਹ ਮੰਨ ਲਓ ਬਈ ਸਾਡਾ ਇਹ ਢਾਂਚਾ ਆ, ਉਹ ਪੰਜਾਹ ਸਾਲ ਪੁਰਾਣਾ ਢਾਂਚਾ ਹੋਇਆ, ਉਹ ਜਿਉਂ ਦੀ ਤਿਉਂ ਚੱਲੀ ਜਾਂਦਾ, ਲੋਡ ਉਹਦੇ ਉੱਤੇ ਵੱਧ ਗਿਆ ਆ, ਤਾਰਾਂ ਢਿੱਲੀਆਂ ਆ, ਟਰਾਂਸਫਾਰਮ ਜਿਹੜੇ ਆ ਉਹ ਪੁਰਾਣੇ ਆ, ਛੋਟੇ ਆ, ਪਟਾਕੇ ਪਈ ਜਾਂਦੇ ਆ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਸੀਗੀਆਂ, ਕੋਈ ਟਰਾਂਸਫਾਰਮ ਚੋਰੀ ਹੋਏ ਆ। ਉਹਦੇ ਸੰਬੰਧ ਦੇ ਵਿੱਚ ਇਲਾਕੇ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਲੈ ਕੇ ਐਸਡੀਓ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਯਕੀਨ ਦਿਵਾਇਆ ਵੀ ਮੈਂ ਦੋ ਚਾਰ ਦਿਨ ਦੇ ਵਿੱਚ ਤੁਹਾਡੇ ਜਿਹੜੇ ਮਸਲੇ ਆ ਉਹ ਅਸੀਂ ਹੱਲ ਕਰ ਦਿਆਂਗੇ। ਅਸੀਂ ਫੇਰ ਪੁਰਜ਼ੋਰ ਬੇਨਤੀ ਇਸ ਗੱਲ ਦੀ ਕਰਦੇ ਹਾਂ ਬਈ ਬੇ- ਬੇਨਤੀ ਕਰਦੇ ਹਾਂ ਬਈ ਜਲਦੀ ਤੋਂ ਜਲਦੀ ਜਿਹੜੀ ਇਹ ਸਮੱਸਿਆ ਆ ਉਹਨੂੰ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਅਸੀਂ ਮੰਨ ਲਓ ਵੀ ਜਿਹੜਾ ਅਗਲਾ ਪ੍ਰੋਗਰਾਮ ਆ ਫਿਰ ਸਲਾਹ ਕਰਕੇ ਜਿਹੜਾ ਉਹ ਉਲੀਕਾਂਗੇ।
ਜਿੱਦਾਂ ਹਫ਼ਤਾ ਪਹਿਲੇ ਪਾਏ ਟ੍ਰਾਂਸਫਰ ਚੋਰੀ ਹੋਈ ਆ, ਤਾਰ ਪਈ ਆ।
ਪਰ ਉਹਨਾਂ ਨੇ ਐਸਡੀਓ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੇਰੇ ਵੱਸ ਦਾ ਜੋ ਵੀ ਰੋਗ ਹੈ, ਜੋ ਇਲਾਕੇ ਦੀਆਂ ਮੁਸ਼ਕਲਾਂ ਤੁਹਾਡੀਆਂ, ਉਹ ਜਲਦੀ ਤੋਂ ਜਲਦੀ ਜਿਹੜੀਆਂ ਹੱਲ ਕੀਤੀਆਂ ਜਾਣਗੀਆਂ। ਧੰਨਵਾਦ।
ਹਾਂਜੀ ਸਰ, ਅੱਜ ਜਥੇਬੰਦੀਆਂ ਦੇ ਆਗੂ ਆਏ ਸੀ, ਕੁਛ ਕੀ ਕਹਿ ਕੇ ਗਏ?
ਇਹ ਜਥੇਬੰਦੀਆਂ ਜਿਹੜੀਆਂ ਹੈਗੀਆਂ ਜਮਹੂਰੀ ਕਿਸਾਨ ਸਭਾ ਪੰਜਾਬ ਅਹ, ਦੇ ਵੱਲੋਂ ਜਿਹੜੀ ਜਥੇਬੰਦੀ ਸੀਗੀ, ਉਹਨਾਂ ਦੇ ਜਿਹੜੇ ਸਰਪ੍ਰਸਤ ਜਿਹੜੇ ਸੀਗੇ, ਉਹਨਾਂ ਨੇ ਅੱਜ ਵਿਜ਼ਿਟ ਕੀਤਾ ਸੀਗਾ ਤੇ ਕੁਝ ਸਮੱਸਿਆਵਾਂ ਸੀਗੀਆਂ ਉਹਨਾਂ ਦੀਆਂ ਸਪਲਾਈ ਦੇ ਰਿਗਾਰਡਿੰਗ ਤੇ ਥੋੜ੍ਹੀਆਂ ਜਿਹੀਆਂ ਫੀਲਡ ਦੇ ਵਿੱਚ ਕੁਝ ਤਾਰਾਂ ਵਗੈਰਾ ਨੀਵੀਆਂ ਨੇ, ਉਹਨਾਂ ਦੇ ਰਿਗਾਰਡਿੰਗ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਦੱਸੀਆਂ ਆ ਤੇ ਉਹਨਾਂ ਦਾ ਇਹ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਇੱਕ ਦੋ ਦਿਨ ਦੇ ਵਿੱਚ ਕਰ ਦਿੱਤਾ ਜਾਏਗਾ।